ਹਾਂ,
ਲਸਕਰੀਆਂ ਘਰ ਸੰਮਲੇ ਆਏ ਵਜਹੁ ਲਿਖਾਇ। ਕਾਰ ਕਮਾਵੈ ਸਿਰ ਧਣੀ ਲਾਹਾ ਪੱਲੇ ਪਾਏ।
ਲਸ਼ਕਰੀਆਂ ਘਰ ਸੰਮਲੇ ਆਏ ਵਜਹੁ ਲਿਖਾਇ।
ਹੂੰ
ਲਸ਼ਕਰੀਆਂ ਕਿੰਨੇ ਆਦਮੀ ਆਏ ਨੇ, ਲਸ਼ਕਰਾਂ ਦੇ ਲਸ਼ਕਰ ਆਏ ਨੇ,
ਹੂੰ
ਸਾਰੇ ਲਿਖਾ ਕੇ ਆਏ ਨੇ ਆਪਣੀ ਆਪਣੀ ਜੋ ਮਿਲਣਾ, ਜੋ ਪ੍ਰਾਪਤ ਹੋਣਾ ਦਾਤ ਹੈ, ਤਨਖਾਹ ਖਾਣਾ ਪੀਣਾ ਲਿਖਾ ਕੇ ਆਏ ਨੇ,
ਹੂੰ। ਅੱਛਾ ਜੀ।
ਆਏ ਵਜੂ ਲਿਖਾਏ।
ਹੂੰ
ਜਿੱਦੇ ਲਸ਼ਕਰੀਆਂ ਸਭ ਇਕੱਠੇ ਨੇ, ਸੰਭਲੇ ਨੇ,
ਹੂੰ।
ਉਹਦੇ ਘਰ ਚ ਨੇ, ਸਾਰੇ ਵਜੂ ਲਿਖਾ ਕੇ ਆਏ ਨੇ ਆਪਣਾ।
ਅੱਛਾ ਜੀ। ਵਜੂ ਤੋਂ ਕੀ ਭਾਵ ਹੈ ਜੀ?
ਤਨਖਾਹ।
ਅੱਛਾ ਜੀ। ਕਾਰ ਕਮਾਵੈ ਸਿਰ ਧਣੀ ਲਾਹਾ ਪੱਲੇ ਪਾਏ।
ਕਾਰ ਕਮਾਏ ਸਿਰ ਧਣੀ, ਜੋ ਧਣੀ ਦੀ ਕਾਰ ਸਿਰ ਤੇ ਹੈ, ਉਹ ਕਮਾਵੇ ਤਾਂ ਲਾਹਾ ਪੱਲੇ ਪਾਏ।
ਹਾਂ।
ਉਹਦੇ ਹੁਕਮ ਦੇ ਵਿੱਚ ਚੱਲਣੇ, ਜੋ ਧਣੀ ਕਹੇ ਕਮਾਵੇ ਤਾਂ ਲਾਹਾ, ਜੇ ਆਪਣੀ ਮਰਜ਼ੀ ਕਮਾਵੇ ਤਾਂ ਟੋਟਾ।
ਹੂੰ। ਠੀਕ ਹੈ ਜੀ। ਲਬ ਲੋਭ ਬੁਰਿਆਈਆਂ ਛੋਡੈ ਮਨੋ ਵਿਸਾਰ, ਗੜ ਦੇਹੀ ਪਾਤਸ਼ਾਹ ਕੀ ਕਦੇ ਨਾ ਆਵੇ ਹਾਰ।
ਲਬ ਲੋਭ ਬੁਰਿਆਈਆਂ ਛੱਡੇ ਮਨੁ ਵਿਸਾਰ, ਜੇ ਮਨੁ ਵਿਸਾਰ ਕੇ ਛੱਡ ਦੇਵੇ ਲਬ ਲੋਭ ਬੁਰਿਆਈਆਂ ਨੂੰ,
ਹੂੰ ਹੂੰ।
ਤਾਂ ਹਿਰਦੇ ਵਿੱਚ ਦੋ ਹੀ ਪਾਤਸ਼ਾਹ ਦੀ ਰੱਖੇ,
ਹਾਂ ਹਾਂ।
ਕਦੇ ਨਾ ਆਵੇ ਹਾਰ।
ਫੇਰ ਤਾਂ ਹੂੰ ਹੂੰ।
ਇਹ ਹਾਰ ਕਾਹਦੀ ਹੈ?
ਠੀਕ ਹੈ ਜੀ।
ਆਪਣਾ ਤਾਂ ਵਜੂਦ ਹੈ ਨਹੀਂ ਹੈ, ਪਾਤਸ਼ਾਹ ਦੀ ਦੋਹੀ ਹੈ,
ਹਾਂ ਹਾਂਜੀ। ਚੱਕ
ਲੜ ਦੋ ਹੀ ਪਾਤਸ਼ਾਹ।
ਠੀਕ ਹੈ ਜੀ। ਚਾਕਰ ਕਹੀਐ ਖਸਮ ਕਾ ਸਹੁਰੇ ਸੋਹਏ ਪੁੱਤਰ ਦੇ, ਵਜੋ ਗਵਾਏ ਆਪਣਾ ਤਖਤ ਨਾ ਬੈਸੇ ਸੋਏ।
ਚਾਕਰ ਕਹੀਏ ਖਸਮ ਕਾ ਸੋਇ ਉੱਤਰ ਦੇ, ਕਹਿੰਦੇ ਮੈਂ ਖਸਮ ਦਾ ਚਾਕਰ, ਖਸਮ ਦੇ ਅੱਗੇ ਜਵਾਬ ਕਰਦਾ।
ਹੂੰ ਹੂੰ।
ਫਿਰ ਜੇ ਚਾਕਰ ਜਵਾਬ ਕਾਹਦਾ ਕਰਦਾ ਹੈ?
ਅੱਛਾ ਜੀ। ਹੂੰ
ਜਵਾਬ ਨਹੀਂ ਕਰ ਸਕਦਾ ਕਿ ਸੱਤ ਵਚਨ ਕਹਿ ਸਕਦਾ ਚਾਕਰ।
ਹੂੰ।
ਜੋ ਚਾਕਰ ਹੁਕਮ ਹੈ ਸੱਤ ਵਚਨ, ਇਹ ਤਾਂ ਕੋਈ ਜਵਾਬ ਨਹੀਂ ਦਿੰਦਾ।
ਹਾਂ। ਅੱਛਾ ਜੀ।
ਨਾ ਜੀ Gurbani ਦੀਆਂ ਔਖੀ ਹੈ ਜੀ, ਇਹ ਤਾਂ ਮੰਨਣੀ।
ਹੂੰ। ਅੱਛਾ।
ਚਾਕਰ ਕਾਹਦਾ ਰਹਿ ਗਿਆ?
ਹੂੰ
ਜੀ ਕਬੀਲਦਾਰੀ ਹੈ, ਕਿੱਥੇ ਕਾਰ ਗਾਖੜੀ ਹੈ, ਇਹ ਤਾਂ ਕਮਾ ਨਹੀਂ ਹੁੰਦੀ। ਚਾਕਰ ਕਾਹਦਾ ਰਹਿ ਗਿਆ ਫਿਰ?
ਹੂੰ
ਉਹ ਉੱਤਰ ਦੇ ਸਾਹਮਣੇ ਤਾਂ ਉੱਤਰ ਦੇ ਦਿੰਦੇ, ਜਵਾਬ ਦੇ ਦਿੰਦੇ।
ਹੂੰ।
ਕੰਮ ਕਰਦੇ ਮੇਰੇ ਤਾਂ ਔਖਾ ਹੁੰਦਾ ਨਹੀਂ।
ਠੀਕ ਹੈ ਜੀ।
ਚੌਕਰ ਨਹੀਂ ਹੈ, ਚਾਕਰ ਨਹੀਂ ਹੈ।
ਹਾਂ, ਵਜਹੁ ਗਵਾਏ ਆਪਣਾ ਤਖਤ ਨਾ ਬੈਸੈ ਸੋਏ ਸੇ।
ਆਪਣਾ ਤਨਖਾਹ ਗਵਾ ਲੈਂਦਾ, ਕਟੌਤੀ ਕਰਾ ਲੈਂਦਾ, ਨਲਾਇਕ ਬਣ ਜਾਂਦਾ।
ਹਾਂ ਹਾਂ।
ਤਖਤ ਤੇ ਕੌਣ ਬੈਠਣ ਦਿੰਦਾ? ਅਗਲੀ ਕੁਰਸੀ ਤੇ ਇਹਨੂੰ ਤਰੱਕੀ ਇਹਦੀ ਕੌਣ ਹੋਣ ਦੇ ਦੂ? ਉਹ ਕਹਿੰਦੇ ਤਾਂ ਨਲਾਇਕ ਹੈ।
ਠੀਕ ਹੈ ਜੀ। ਹਾਂਜੀ।
ਇਹ ਤਾਂ ਪਹਿਲੇ ਹੀ ਨਲਾਇਕ ਹੈ।
ਹਾਂ ਹਾਂ ਹਾਂਜੀ। ਪ੍ਰੀਤਮ ਹੱਥ ਵਡਿਆਈਆਂ ਜੈ ਭਾਵੇ ਤਾਂ ਦੇ, ਆਪ ਕਰੇ ਕਿਸ ਆਖੀਐ ਅਵਰ ਨਾ ਕੋਈ ਕਰੇ।
ਪ੍ਰੀਤਮ ਹੱਥ ਵਡਿਆਈਆਂ ਨੇ, ਜੈ ਭਾਵੇ ਤਾਂ ਦੇ। ਜੇ ਆਪ ਕਰੇ ਪ੍ਰੀਤਮ,
ਹਾਂਜੀ।
ਉਹੀ ਹੁੰਦਾ।
ਹੂੰ ਹੂੰ ਆਪ ਠੀਕ ਹੈ ਜੀ।
ਜੈ ਭਾਵੇ ਤਾਂ ਦੇ।
ਆਪ ਕਰੇ ਕਿਸ ਆਖੀਐ ਅਵਰ ਨਾ ਕੋਈ ਕਰੇ।
ਕਿਹਨੂੰ ਆਖੀਏ? ਆਪੇ ਕਰਦਾ ਜਿਹੜਾ ਕੋਈ ਕਰਦਾ ਉਹ, ਜਿਹਨੂੰ ਮਰਜ਼ੀ ਵਡਿਆਈ ਦੇਵੇ, ਜਿਹਨੂੰ ਮਰਜ਼ੀ ਨਾ ਦੇਵੇ।
ਠੀਕ ਹੈ ਜੀ।
ਹੋਰ ਤਾਂ ਕੋਈ ਕਰਦਾ ਅੱਗੇ ਪਿੱਛੇ ਕੁਰਸੀ ਕਿਸੇ ਦੀ ਅੱਗੇ ਪਿੱਛੇ ਸੀਟ ਉਹ ਤੇ ਬਿਨਾਂ ਨਹੀਂ ਕੋਈ ਕਰ ਸਕਦਾ। ਕਾਬਲੀਅਤ ਉਹ ਦੇਖਦਾ, ਕਾਬਲ ਨੂੰ ਅੱਗੇ ਕਰ ਦਿੰਦਾ, ਨਾ ਕਾਬਲ ਨੂੰ ਪਿੱਛੇ ਕਰ ਦਿੰਦਾ।
ਠੀਕ ਹੈ ਜੀ।